ਕੰਮ ਬੈਲੀਆਂ ਦੇ ਵੈਰ ਖੱਟਣੇ।
ਚਾਚਾ ਦੇਖ ਮੈਂ ਠਰਕ
ਦੂਜਾ ਕੰਮ ਬੋਤਲਾਂ ਦੇ ਜੱਟ ਪਰ। ਓ ਕਿਵੇਂ ਆ ਮੁੰਡਿਆ?
ਵਧੀਆ ਚਾਚਾ, ਵਧੀਆ, ਹੋ ਠੀਕ ਹੈ?
ਹੋਰ ਫਿਰ ਠੀਕ ਆ ਸ਼ੇਰਾ?
ਵਧੀਆ, ਮੈਂ ਤਾਂ ਵਧੀਆ।
ਆ ਤਾਂ ਭਾਈ ਮੱਲਾ ਵਧੀਆ ਹੋ ਗਿਆ ਇੱਕ ਦੁਕਾਨ ਦਾ ਤਾਂ ਤੇਰਾ ਮੱਲਾ ਹੈ ਫਿਰ।
ਹਾਂ, ਦੁਕਾਨ ਤਾਂ ਪੂਰੀ ਚੱਲਦੀ ਹੈ ਆਪਣੀ।
ਚਲੋ ਸ਼ੁਕਰ ਹੈ ਭਾਈ, ਸੁੱਖ ਹੋ ਗਿਆ ਨੇੜੇ ਮੱਲਾ ਪਿੰਡ 'ਚ ਹੈ।
ਹਾਂ ਹਾਂ।
ਤੇ ਉਹ ਕੱਲ ਸੱਚ ਚਖੇੜੇ ਨੇ ਫੋਨ ਜਾ ਕਰਿਆ ਸੀ, ਦੇਤਾ ਸੀ ਸਮਾਨ ਮੱਲਾ ਉਹਨੂੰ ਫਿਰ ਤੂੰ?
ਹਾਂ, ਚਖੇੜਾ ਤਾਂ ਲੈ ਗਿਆ ਸੀ।
ਹਾਂ, ਕੋਈ ਨਹੀਂ, ਦੇ ਦਿਆ ਕਰ ਸ਼ੇਰਾ ਮਾੜਾ ਮੋਟਾ ਜੇ।
ਤੇ ਇੱਕ ਗੱਲ ਹੋਰ ਵੀ ਸੀ।
ਹਾਂ, ਦੱਸੋ।
ਤੁਹਾਡੇ ਵਾਲਾ ਝਾਫਾ ਵੀ ਆ ਗਿਆ ਸੀ।
ਝਾਫਾ?
ਹੋਰ ਹੁਣ।
ਉਹ ਭੈਣ ਕਿਹੜਾ ਵਾ ਕੀ ਲੈ ਗਿਆ, ਹੁਣ ਤਾਂ ਮੈਂ ਆਖੇ ਨਹੀਂ ਸੀ ਮੱਲਾ।
ਉਹ ਕਹਿੰਦਾ ਗੁੜ ਲੈਣ ਆਏਗਾ, 10 ਕਿਲੋ ਗੁੜ ਪਾ ਦੇ।
ਅੱਛਾ ਜੀ।
ਹੋਰ ਹੁਣ 10 ਕਿਲੋ ਗੁੜ ਕਹਿ ਗਿਆ ਤਾਂ ਮੈਨੂੰ, ਲੈ ਗਿਆ ਤਾਂ ਕੱਟੇ ਪਾ ਕੇ ਕੱਲ।
ਉਹ ਕਾਹਨੂੰ ਦੇਣਾ ਸੀ ਉਹਨੂੰ, ਉਹ ਤਾਂ ਭੈਣ ਨੇ ਖਰਾਬ ਕਰ- ਉਹਦਾ ਟੀ ਚਲਾ ਗਿਆ ਮੱਲਾ ਫਿਰ ਉਹ ਮੌਕੇ ਤੇ ਹੈ।
ਉਹ ਤਾਂ ਕਹਿੰਦਾ ਮੈਂ ਤਾਂ ਚਾਚੇ ਨੇ ਭੇਜਿਆ, ਕਹਿੰਦਾ ਮੈਂ ਤਾਂ ਹੀ ਕਿਹਾ ਬਸ। ਮੈਂ ਕਿਹਾ ਚੱਲ ਭੇਜਿਆ ਹੋਊਗਾ, ਹੋ ਗਈ ਹੋਊ ਗੱਲ।
ਉਹ ਕਾਹਨੂੰ ਯਾਰ, ਕਰਨ ਦੇ ਗੱਲ ਫਿਰ, ਐ ਤਾਂ ਕੰਗਾਲ ਕਰ ਦੇਣਗੇ ਮੱਲਾ, ਮੈਂ ਤਾਂ ਗੋਲੀਆਂ ਨਹੀਂ ਹਿਸਾਬ ਚ ਆਉਂਦੀਆਂ ਫਿਰ ਦਾਰੂ ਪੀ ਪੀ ਇੱਕੋ ਸਾਡੇ ਵਾਲਾ ਨਾਲ ਫੇਰ ਕਹੇਗਾ ਪੋਰ।
ਕਿਵੇਂ ਕਿਹਾ ਨਹੀਂ ਸੀ ਕੁਛ?
ਕਾਹਨੂੰ ਯਾਰ, ਮੈਂ ਕਾਹਨੂੰ ਕਿਹਾ ਸੀ? ਮੈਂ ਤੈਨੂੰ ਦੱਸਦਾ ਮੱਲਾ, ਮੇਰੇ ਫੋਨ ਬਿਨਾਂ ਇੱਕ ਤਾਂ ਸਮਾਨ ਨਾ ਦਿਆ ਕਰ।
ਠੀਕ ਹੈ।
ਇੱਕ ਜੇ ਕਈ ਵਾਰੀ ਉਹ ਛਿੰਦੀ ਆਵੇ ਨਾ, ਉਹਨੂੰ ਤਾਂ ਕੋਈ ਗੱਲ ਨਹੀਂ, ਮਾੜਾ ਮੋਟਾ ਕਰ ਦਿਆ ਕਰ ਮੇਰੇ ਕੋਲ, ਚੰਗਾ?
ਚੰਗਾ ਚੰਗਾ।
ਹਾਂ, ਫਿਕਰ ਨਾ ਕਰਿਆ ਕਰ, ਮੈਂ ਆਪੇ ਦੇ ਦੂੰਗਾ।
ਉਹਦੇ ਨਾਲ ਕਰ ਲਈ ਗੱਲ।
ਕੋਈ ਨੀ, ਮੈਂ ਕਰਦਾ ਜਾ ਕੇ। ਭੈਣ ਦੇ ਕਿੱਥੇ ਲੁੱਟੂ ਟੋਲਾ। ਸਹੇਲੀਆਂ ਦੇ ਵਾਲ ਪੱਟ ਕੇ। ਆਹ ਦੇਖ ਲਓ ਪਹਿਲਾਂ, ਕਰਤੂਤ ਦਾ ਤਾਂ ਇੱਥੇ ਪਤਾ ਲੱਗ ਜਾਂਦਾ ਜੱਟ ਦੇ ਪੁੱਤ ਦਾ। ਦੇਖੀ, ਇੱਕ, ਦੋ ਤੇ ਪਿੱਛੇ ਦੇਖ ਕੇ ਤਿੰਨ। ਭੈਣ ਕਢਾਵਾ ਨੇ ਤਿੰਨ ਥਾਈਂ ਤਾਂ ਵਾਢਾ ਹੀ ਲਾ ਛੱਡਿਆ ਹੈ ਬੇਕਰਤੂਤੇ। ਊਂ ਪਰ ਇਹ ਵੀ ਹੈ, ਕਈ ਵਾਰੀ ਭੈਣ ਨੂੰ ਕਿਤੇ ਸਿੰਦੀ ਵਰਗੀ ਲੈ ਗਈ ਹੋਵੇ ਵੱਢ ਕੇ, ਮੈਂ ਇਹਨਾਂ ਨਾਲ ਲੜੀ ਜਾਂਦਾ ਹੋਵਾਂ ਨਾ। ਕਰਦਾ ਵੈਸੇ ਗੱਲ, ਗੱਲਬਾਤ ਤਾਂ ਕਰੀਏ, ਐ ਲੋਟ ਕਿਵੇਂ ਆਊ ਢਾਂਚਾ ਮੱਲਾ, ਉੱਦੀ ਪੈ ਜਾਣਗੇ ਐ ਤਾਂ ਆਪਣੇ ਇਹ।
ਪਾ ਦੇ, ਪਾ ਦੇ ਛੇਤੀ।
ਘੋਲ ਦੇ, ਹੱਥ ਜਿਹਾ ਮਾਰ ਦੇਗਾ ਮਾੜਾ ਜਿਹਾ ਯਾਰ।
ਮੈਂ ਤਾਂ ਨਾ ਘਰੇ ਵੀ ਨਹੀਂ ਗਿਆ, ਮੈਂ ਸਿੱਧਾ ਖੇਤ ਹੀ ਆ ਗਿਆ।
ਖੇਤ ਤਾਂ ਫਿਰ ਆਉਣੀ ਸੀ।
ਖੇਤ ਹੀ ਆ ਗਿਆ ਮੈਂ ਆਖਿਆ।
ਆਪਣੇ ਵਾਲਾ ਬੱਡੜ ਨਾ ਆ ਜੇ, ਛੇਤੀ ਘੋਲ ਦੇ, ਐਂ ਕਰ ਇਹਨੂੰ। ਆਹ ਪੱਲੀ ਦੇ ਦੇ, ਪੱਲੀ।
ਮਸਾਲਾ ਥੋੜਾ ਜਿਹਾ ਵੱਧ ਪਾ।
ਮਸਾਲਾ ਪਾ ਦੇ, ਪੱਲੀ ਤਾਂ ਦੇ ਦੇ ਇਹਨੂੰ।
ਹਾਂ, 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 ਕਰੀ ਜਾ ਰਹੇ ਆ ਡਿਸਕਸ।
ਖਸਮਾ ਗੰਦ ਸਾਰਾ ਦਿਨ ਗੰਦ।
ਓਏ ਮੇਰੀ, ਇਹ ਤਾਂ ਨਿਕਲ ਜਾਂਦੇ ਹੁੰਦੇ ਨੇ ਜਿਹੜਾ, ਇਹ ਤਾਂ ਨਿਕਲ ਜਾਂਦੇ ਹੁੰਦੇ ਨੇ।
ਉਹ ਗੰਦ ਕਾਹਨੂੰ ਬੱਕੀ ਐ?
ਨਿਕਲ ਜਾਂਦੇ ਨੇ।
ਹਾਂ।
ਮੈਂ ਤੈਨੂੰ ਦੱਸਾਂ, ਚਾਚਾ ਤੂੰ ਵੀ ਭੈੜਾ ਗਾ।
ਨੱਕੋ ਤੜਿਆਂ ਦੀ।
ਤੇ ਚੱਕ ਦੇਣੇ।
ਘੋਲ ਕੇ ਨਾ ਇਹਨੂੰ, ਆਹ ਪੱਲੀ ਦੇ ਦੇ, ਪੱਲੀ, ਪੱਲੀ ਦੇ ਦੇ।
ਮੈਂ ਤੈਨੂੰ
ਬੱਲਾ, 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 ਨਿਬੇੜ ਲਿਆ ਕੰਮ ਬੱਲਾ।
ਚਾਚਾ ਸੁਣ, ਚਾਚਾ, ਚਾਚਾ।
ਕਿਵੇਂ?
ਆਹ ਮੈਂ ਕੰਮ ਜਿਹਾ ਨਿਬੇੜ ਲਿਆ ਕਿਵੇਂ?
ਉਹ ਸੀ ਢੋਲੀ ਢੱਕਦੇ ਸੀਗੇ, ਉਹਦੇ ਵਾਲੀ ਸਪਰੇਅ ਕਰਕੇ ਆਇਆ ਨਾ, ਮੈਂ ਕੋਈ ਚਾਰਜ ਤੇ ਲਾਈ ਐ।
ਅੱਛਾ, ਅੱਛਾ। ਠੀਕ ਹੈ, ਉਹੀ ਸਪਰੇਅ ਜਿਹੜੀ ਝਾਫਾ 10 ਕਿਲੋ ਲੈ ਕੇ ਆਇਆ ਹੁਣ ਪ੍ਰਧਾਨ। ਸੋਡੀ ਭੈਣ ਕੋਥੜਿਆਂ ਦੀ, ਮੈਨੂੰ ਕਾਹਨੂੰ ਪਤਾ ਤੁਹਾਡੀ ਕਰਤੂਤ ਦਾ।
ਪਤਾ ਲੱਗ ਗਿਆ, ਪਤਾ।
ਹਾਂ। ਨਾ, ਨਾ, ਮੈਨੂੰ ਕਿੱਥੇ ਪਤਾ ਲੱਗਦਾ ਹੈ? ਹਾਂ, ਆ ਪਹਿਲਾਂ ਜਿਹੜਾ 1.5 ਲੱਖ ਦੇ ਵਿੱਚ ਕੰਮ ਕਰਾਇਆ, ਇਸੇ ਨੇ ਕਰਾਇਆ ਪਹਿਲਾਂ।
ਕਿਹੜਾ 1.5 ਲੱਖ ਯਾਰ?
ਚਾਚਾ ਯਾਰ।
1.5 ਲੱਖ ਦੇ ਆ ਜਿਹੜੇ ਦੇ ਕੇ ਹਟੇ ਪਹਿਲਾਂ ਝਗੜੇ ਨੂੰ।
ਉਹਦਾ ਫਿਰ
ਚਾਚਾ ਯਾਰ, ਐਸੀ ਤਾਂ ਕੋਈ ਗੱਲ ਨਹੀਂ।
ਉਹਦਾ ਯਾਰ ਫਿਰ ਉਹੀ ਲੜਾਈ ਹੋ ਗਈ ਯਾਰ, ਫਿਰ ਉਹ ਚ ਕੀ ਹੈ ਯਾਰ?
ਕਰਤੂਤਾਂ ਨਾ ਹੋਈ ਆ ਬਈ, ਐਵੇਂ
ਕਰਤੂਤਾਂ ਕਾਹਦੀਆਂ ਹੋਈਆਂ ਯਾਰ, ਕੀ ਕਰ ਲਿਆ ਕਰਤੂਤਾਂ?
ਆਹ ਹੁਣ ਕਰਦੇ ਕੀ ਹੋ, ਤੁਹਾਡੇ ਪਰ ਪਤਾ ਹੀ ਨਹੀਂ।
ਓਏ ਇਹਦਾ 10 ਕਿੱਲੋ ਫਿਰ ਤੈਨੂੰ ਪਤਾ ਲੱਗਾ, ਫਿਰ ਕਿੱਡੀ ਕੁ ਗੱਲ ਹੈ, ਚੱਕ ਲਿਆ ਯਾਰ, ਇਹ ਥੱਕੇ ਅੱਕੇ ਹੁੰਨੇ ਆ, ਦੋ ਪੇਗੜੇ ਲਾ ਕੇ ਪੈ ਜਾ ਕਰਾਂਗੇ।
ਹੋਰ?
ਆਪ ਤਾਂ ਕਿ ਮੈਂ ਐਛਾਂ ਅੜਾਈ ਜਾਵਾਂ ਤੇ ਇਹਨਾਂ ਨੂੰ ਬੀੜੀ ਬੱਤੀ ਵੀ ਨਾ ਪੀਣ ਦੇਵਾਂ।
ਐਸ਼ ਮੈਂ ਸੜਕ ਕਾਹਦੀ ਰਾਤੀ ਮੱਲਾ ਦੱਸੀ ਭਲਾ।
ਤੂੰ ਸਾਰਾ ਦਾ ਘਰ ਭੈਣ ਦੀ ਖਵਾਤਾ ਛਿੰਦੀ ਨੂੰ।
ਮਾਰੋ ਸਾਡੀ ਭੈਣ ਨੂੰ ਪਤਾ ਲੱਗ ਗਿਆ।
ਪਤਾ ਲੱਗ ਗਿਆ ਨਾਲ।
ਕਿਹੜਾ ਕਿਹੜਾ ਭੈਣ ਕਿਹੜਾ ਵਾ ਕਹਿੰਦਾ ਹੈ?
ਕਹਿੰਦਾ ਕਿ ਉਹਨੇ ਆਹ ਸਕੂਟਰੀ ਤੋਂ ਕੀ ਕਰਾਉਣਾ, ਘਰੇ ਦਾ ਜਵਾਕਾਂ ਨੂੰ ਪਲੱਗ ਨਹੀਂ ਪਾਉਣ ਦਿੰਦਾ ਚਾਰਜ ਦਾ, ਮੇਰੀ ਸਕੂਟਰੀ ਚਾਰਜ ਲਾ ਦੋ ਸਕੂਟਰੀ ਚ ਹੋ ਤਾਂ ਸਕੂਟਰੀ ਕੀ ਕਰਾਉਣੀ ਆ ਓਏ?
ਉਹ ਸਕੂਟਰੀ ਬਾਹਰ ਅੰਦਰ ਜਾਣ ਵਾਸਤੇ ਰੱਖੀ ਆ, ਪੁੱਠੇ ਕੰਮਾਂ ਵਾਸਤੇ ਰੱਖੀ ਹੈ।
ਜੇ ਕੰਮਾਂ ਵਾਸਤੇ ਇੱਥੇ ਆ 100 ਦਸ ਤਾਂ ਭੈਣ ਦੀ ਵਾਢੇ ਲਵਾਤੀ ਉਹਨੂੰ, ਕਦੇ ਇੱਥੋਂ ਵੱਢ ਲਾ, ਕਦੇ ਇੱਥੋਂ ਵੱਢ ਲਾ।
ਮੈਂ ਬਾਟੇ ਲਵਾਤੇ?
ਹਾਂ, ਉਹ ਤੁਹਾਨੂੰ ਦੱਸਿਆ ਝਗੇੜੇ ਨੇ ਰਾਤ ਪਿਆਈ ਸੀ ਉਹਨੂੰ ਅਸੀਂ।
ਅੱਛਾ ਜੀ।
ਹਾਂ।
ਹੈ ਭੈਣ ਕੜਾ ਵਾ ਤੁਹਾਡੇ ਕੋਲੇ ਵੀ ਉਂਗਲ ਆ ਗਿਆ?
ਸਾਡੇ ਕੋਲੇ ਉਂਗਲ।
ਉਹ ਮੈਂ ਤੈਨੂੰ ਦੱਸਾਂ, ਤੂੰ ਦੋਸ਼ਾ ਨਾ ਮੇਰੇ ਤੇ ਲਾ, ਮੈਂ ਤੈਨੂੰ ਇਹ ਤਾਂ ਮੈਂ ਬਾਹਰ ਅੰਦਰ ਜਾਣ ਵਾਸਤੇ
ਸਾਲਾ ਬਾਹਰ ਅੰਦਰ ਤੂੰ ਵਗ ਜਾ, ਮੈਥੋਂ ਹੋਰ ਨਾ ਇੱਥੇ ਟੋਟੇ ਕਰਾ ਲਈ
ਯਾਰ। ਕਮਾਲ ਕਰਦਾ ਯਾਰ, ਟੋਟੇ ਕਾਹਨੂੰ ਕੱਢਾ ਕਿਤੇ ਜੱਗਾ ਬੱਲੀ।
ਛੱਡੋ ਛੱਡੋ, ਕਾਹਨੂੰ ਯਾਰ, ਕਾਹਨੂੰ ਯਾਰ, ਮੇਰੇ ਪਾਈ ਰੱਖੇ।
ਚਾਚਾ ਸੁਣ।
ਕਾਹਨੂੰ ਰੋਜ਼ ਆ ਸਕੂਟਰੀ ਜੀ ਲੈ ਕੇ।
ਓਏ ਤਾਂ ਹੀ ਚੁੱਪ ਸੀ, ਟੋਟੇ ਤਾਂ ਮੈਂ ਹੁਣ ਨੂੰ ਕੱਢ ਦਿੰਦਾ ਚਾਚਾ।
ਪਏ ਨੇ ਜਮਾਂ ਤਾਂ ਜਮਾਂ ਅੱਕੇ ਪਏ ਨੇ, ਉਹ ਬੱਲਾ ਬਾਹਰ ਹੀ।